ਚੰਦਰੀ ਆਸ਼ਿਕਾਂ ਦੀ ਅੱਖ ਵੇ।
ਲੋਹੜੀ ਦੇ ਨੇੜੇ ਤੇੜੇ ਦੀ ਕੋਈ ਡੇਟ ਬੁੱਕ ਕਰ ਦੋ।
ਆ ਝੱਟ ਮੰਗਣੀ ਪੱਟ ਵਿਆਹ ਕਰਨਾ।
ਰੱਬਾ, ਉਹ ਬੰਦੇ ਕਿਉਂ ਟਾਵੇਂ ਟਾਵੇਂ?
ਵਾਹ।
ਸ਼ਨੀਵਾਰ ਵਾਲੇ ਦਿਨ ਬੰਨ੍ਹ ਕੇ ਤੋਤੇ ਰੰਗ ਦੀ ਪੱਗ, ਦੇ ਕੇ ਮੁੱਛਾਂ ਨੂੰ ਵੱਟ, ਸਰਦਾਰ ਸਾਹਿਬ ਅੱਜ ਤਿਆਰ ਨੇ, ਫਿਲਮ ਦੇਖਣ ਜਾਣਾ ਰੋਜ਼ ਰੋਜ਼ੀ ਤੇ ਗੁਲਾਬ ਨੇ। ਵਾਹ ਕਿਆ ਸ਼ਾਇਰੀ ਆ! ਤੇ ਸ਼ਾਇਰੀ ਤੋਂ ਯਾਦ ਆਇਆ, ਸ਼ਾਇਰੀ mahi sharma ਦੀ ਵੀ ਟੌਪ ਕਲਾਸ ਆ ਵਿੱਚ। ਸ਼ਾਬਾਸ਼ ਕੁੜੀਏ, ਬਹੁਤ ਸੁਥਰਾ ਬੋਲੀ ਆ ਤੂੰ। ਅੱਛਾ ਜੀ, ਬਾਕੀ ਜੀਤੂ ਸ਼ਰਨ, ਅੰਮ੍ਰਿਤ, gurnambhullar, ਆਪਣੇ ਐਮਪੀ ਸਾਹਿਬ ਕਰਮਜੀਤ ਅਨਮੋਲ, ਉਹ ਸਾਰੇ ਟੌਪ ਕਲਾਸ ਆ। ਟੱਬਰ ਟੀਰ ਮੈਂ ਨਾਲ ਕਰ ਲਿਆ ਤਿਆਰ, ਮਿੰਟ 'ਚ ਤਿਆਰ ਹੋਏ, ਕਹਿੰਦੇ ਚਲੋ ਚਲੀਏ। ਫਿਲਮ ਮੇਰੇ ਵੱਲੋਂ ਬਹੁਤ ਪਾਸ ਆ ਜੀ। ਮੈਂ ਸੱਚ ਪਾਸ ਕਰਨ ਵਾਲਾ ਹੁਣ ਕੌਣ ਹੁੰਦਾ, ਐਵੇਂ ਹੀ ਧੱਕੇ ਨਾਲ, ਪਰ ਚਲੋ ਇਹ ਕਹਿ ਸਕਦੇ ਹਾਂ ਜੀ ਫਿਲਮ ਬਹੁਤ ਵਧੀਆ। ਬਾਕੀ ਫਿਲਮ ਦੀ ਪ੍ਰਮੋਸ਼ਨ ਦਾ ਪੰਦਰਾਂ ਵੀਹ ਕਰੋੜ ਰੁਪਈਆ ਬਣ ਗਿਆ। ਟੋਕਰਾ ਟੀਵੀ ਵਾਲੇ ਦੱਸਿਓ, ਕੈਸ਼ ਪੇ ਕਰਨਾ ਜਾਂ ਚੈੱਕ ਦੇਣਾ?
ਬਹੁਤ ਵਧੀਆ ਸੀ।
ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਜੀ।
ਟਾਈਮ ਪਾਸ ਨਹੀਂ ਕਹਿ ਸਕਦਾ।
ਵਧੀਆ, ਓਕੇ ਓਕੇ
ਬਹੁਤ ਵਧੀਆ।
ਵਧੀਆ ਸੀ।
ਹਾਂ, ਠੀਕ ਸੀ ਜਾਂ ਵਧੀਆ ਸੀ?
ਵਧੀਆ ਸੀ, ਵਧੀਆ।
ਵਧੀਆ ਸੀ।
ਹਾਂਜੀ।
ਐਕਟਿੰਗ ਕਿਹਦੀ ਵਧੀਆ ਲੱਗੀ?
mahi sharma ਦੀ ਘੈਂਟ।
ਹੈਂ?
mahi sharma ਦੀ।
mahi sharma ਦੀ।
ਹਾਂਜੀ।
ਬਾਈ ਤੁਹਾਨੂੰ?
ਸਾਰੀ ਵਧੀਆ ਸੀ, ਬਾਕੀ mahi sharma ਜ਼ਿਆਦਾ ਵਧੀਆ ਲੱਗੀ।
ਅੱਛਾ ਜੀ। ਹਾਂ, ਬਹੁਤ
mahi sharma ਜਿਹੜੇ ਜਿਹੜੇ ਸ਼ੇਅਰ ਕਰਦੀ ਆ ਨਾ, ਉਹ ਵਾਲੇ ਸੋਹਣੇ ਨੇ।
ਅੱਛਾ।
ਹਾਂ, ਸ਼ਾਇਰ ਵਾਲੀ ਟਿਕਾ ਕੇ ਬੋਲਦੀ ਟਿਕਾ ਕੇ ਬੋਲਦੀ ਆ, ਵਧੀਆ ਸੀ।
ਹਾਂ, ਟਿਕਾ ਕੇ ਬੋਲਦੀ ਹੈ। ਹੈਂ? ਤੁਸੀਂ ਭੈਣ ਜੀ ਕੁਛ ਕਿਹਦੀ ਕਿਹਦੀ ਐਕਟਿੰਗ ਕਿਹਦੀ ਵਧੀਆ ਲੱਗੀ?
mahi sharma.
mahi sharma.
gurnambhullar is too good.
ਹਾਂ ਹਾਂਜੀ।
ਬਹੁਤ ਸੋਹਣੀ
ਬਹੁਤ ਸੋਹਣੀ ਮੂਵੀ ਸੀ।
ਹਾਂਜੀ ਹਾਂਜੀ ਹਾਂਜੀ।
ਦੇਖਣ ਵਾਲੀ ਫਿਲਮ।
ਦੇਖਣ ਵਾਲੀ ਹੈ।
ਜ਼ਰੂਰ ਦੇਖੋ ਆ ਕੇ।
ਅੱਛਾ ਜੀ, thank ਹਾਂ।
movie ਸੀ। ਅਹ ਮਤਲਬ ਐਂਡ ਤੱਕ ਬਹੁਤ ਸੋਹਣੀ ਸੀ।
ਯਾ, ਪਹਿਲਾ ਪਾਰਟ ਤੇ ਬਹੁਤ ਗੁੱਡ ਸੀ, ਟੂ ਗੁੱਡ।
ਵਧੀਆ ਲੱਗੀ।
ਸਾਰਿਆਂ ਦੀ ਸੋਹਣੀ ਸੀ।
mahi sharma.
mahi sharma.
ਯਾ, gurnambhullar is too good.
ਅੱਛਾ, thank you.
ਸਾਰਿਆਂ ਦੀ ਬਹੁਤ ਸੋਹਣੀ ਸੀ।
ਸਾਰਿਆਂ ਦੀ?
ਯਾ।
ਤੁਹਾਡੀ ਵੀ ਬਹੁਤ ਸੋਹਣੀ ਸੀ ਤੁਸੀਂ।
ਆਦੇ ਨੇੜੇ ਤੇ।
ਹਾਂਜੀ ਹਾਂਜੀ ਹਾਂਜੀ।
ਦੇਖਣ ਵਾਲੀ ਫਿਲਮ।
ਦੇਖਣ ਵਾਲੀ ਹੈ।
ਜ਼ਰੂਰ ਦੇਖੋ ਆ ਕੇ।
ਅੱਛਾ ਜੀ, thank you, thank you. ਯਾਰ ਇਹ ਚ ਕਿਹੜੀ ਗੱਲ ਹੈ, ਫਿਲਮ ਕਿੱਦਾਂ ਦੀ ਲੱਗੀ ਵੀਰੇ?
ਫਿਲਮ ਵਧੀਆ ਲੱਗੀ ਭਾਜੀ।
ਹੈਂ?
ਵਧੀਆ ਲੱਗੀ।
ਅਹ, ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਮੈਂ ਦੱਸ ਦਿੰਦਾ।
ਹਾਂਜੀ ਦੱਸੋ, ਹਾਂਜੀ ਦੱਸੋ।
ਚੱਲ ਦੱਸ ਦੇ।
ਦੱਸੋ ਦੱਸੋ ਦੱਸੋ।
ਫਸਟ ਆਫ ਆਲ gurnambhullar ਮੇਰੇ ਫੇਵਰਿਟ ਸਿੰਗਰ ਸੀ। ਮੈਨੂੰ ਫਿਲਮ ਬਹੁਤ ਵਧੀਆ ਲੱਗੀ, ਬਹੁਤ ਜ਼ਿਆਦਾ ਵਧੀਆ ਲੱਗੀ।
ਅੱਛਾ।
ਫਿਲਮ ਬਹੁਤ ਜ਼ਿਆਦਾ ਵਧੀਆ ਸੀ and Shayari was on the like fire.
ਅੱਛਾ।
ਤੇ ਬਹੁਤ ਵਧੀਆ ਲੱਗੀ।
ਹਾਂ।
ਮੇਬੀ ਨੈਕਸਟ ਟਾਈਮ ਇਸ ਤੋਂ ਵੀ ਜ਼ਿਆਦਾ ਮੂਵੀ ਆਵੇ ਤਾਂ ਜ਼ਰੂਰ ਦੇਖਣ ਜਾਵਾਂਗੇ।
ਅੱਛਾ ਜੀ, ਸਭ ਤੋਂ ਵਧੀਆ ਐਕਟਿੰਗ ਕਿਹਦੀ ਲੱਗੀ?
ਅਮ gurnambhullar and mahi sharma ਦੋਨੋਂ ਐਂਡ ਪ੍ਰਾਂਜਲ ਵੀ, ਲਾਈਕ ਸਾਰਿਆਂ ਨੇ ਬਹੁਤ ਵਧੀਆ ਐਕਟ ਕੀਤਾ।
ਹਾਂ। ਕਿੰਨੇ ਨੰਬਰ ਦਿੰਦੇ ਆ?
hundred out of hundred.
Punjabi ਫਿਲਮਾਂ ਦੇ ਵਿੱਚ ਕਈ ਵਾਰੀ ਕਮੇਡੀ ਆ ਜਿਹੜੀ ਉਹ ਇੱਕੋ ਤਰ੍ਹਾਂ ਦੀ ਆਈ ਜਾਂਦੀ ਵਾਰ-ਵਾਰ, ਸੋ ਉਸ ਕਰਕੇ ਬਹੁਤ ਸਾਰੇ ਲੋਕ ਫਿਲਮਾਂ ਤੋਂ ਕਈ ਵਾਰੀ ਨੱਕ ਬੁੱਲ ਕੱਢਣ ਲੱਗ ਪੈਂਦੇ, ਦੇਖਣ ਨਹੀਂ ਜਾਂਦੇ। ਇਸ ਫਿਲਮ ਦੇ ਵਿੱਚ ਕਮੇਡੀ ਜਿਹੜੀ ਆ, ਮਤਲਬ ਹਾਸੇ ਵਾਲਾ ਪਾਰਟ ਆ ਜਿਹੜਾ, ਉਹ ਬਿਲਕੁਲ ਵੱਖ ਆ ਫਿਲਮਾਂ ਨਾਲੋਂ, ਇਸ ਕਰਕੇ ਲੋਕ।